ਇੱਕ ਭਾਵਨਾ ਰੱਖਣੀ ਆ ਕਿ ਇਹ ਜਿਹੜਾ ਪੰਜਾਬ ਆ, ਇਹ ਤੁਹਾਡਾ ਤੇ ਆਪਣਾ ਸਾਰਿਆਂ ਦਾ ਹੈ, ਆਪਾਂ ਇਹਦੇ ਵਾਰਸ ਹਾਂ। ਸੋ ਅਸੀਂ ਇਹਨੂੰ ਇੱਥੇ ਗੰਧਲਾ ਨਹੀਂ ਹੋਣ ਦੇਣਾ। ਕਹਿੰਦੇ ਜੀ ਜੇ ਬੀਜੇਪੀ ਨਾਲ ਸਮਝੌਤਾ ਨਹੀਂ ਹੁੰਦਾ ਤੇ ਇੱਥੇ ਸਰਕਾਰ ਹੀ ਨਹੀਂ ਚੱਲ ਸਕਦੀ। ਸੋ ਮੈਂ ਤੁਹਾਨੂੰ ਉਹਦੀ ਇੱਕ ਮਿਸਾਲ ਦੇਣੀ ਚਾਹੁੰਦਾ ਕਿ ਆ ਜਿਹੜੀ ਪਾਰਲੀਮੈਂਟ ਦੀ ਚੋਣ ਲੰਘੀ ਹੈ, ਉਹਦੇ ਵਿੱਚ ਖਡੂਰ ਸਾਹਿਬ ਤੇ ਫਰੀਦਕੋਟ ਦੀ ਧਰਤੀ ਤੇ ਸਾਡੀਆਂ ਪੰਥਕ ਧਿਰਾਂ ਇਕੱਠੀਆਂ ਨਹੀਂ ਸੀ ਹੋਈਆਂ, ਇੱਥੇ ਪਾਰਟੀਆਂ ਇਕੱਠੀਆਂ ਨਹੀਂ ਸੀ ਹੋਈਆਂ। ਅੱਜ ਬੜੀ ਵਾਰੀ ਆਪਾਂ ਕਹਿੰਦੇ ਏਕਾ ਹੋਣਾ ਚਾਹੀਦਾ, ਪਰ ਉੱਥੇ ਪੰਥ ਤੇ ਪੰਜਾਬ ਇਕੱਠਾ ਹੋਇਆ ਸੀ ਉਹ ਦੋ ਸੀਟਾਂ ਤੇ। ਉਹ ਪੰਥ ਚਾਹੇ ਕਿਸੇ ਕਾਂਗਰਸੀ 'ਚ ਬੈਠਾ ਸੀ, ਉਹ ਵੀ ਇਕੱਠਾ ਹੋਇਆ, ਚਾਹੇ ਉਹ ਕਿਸੇ ਬੀਜੇਪੀ 'ਚ ਬੈਠਾ ਸੀ, ਉਹ ਵੀ ਇਕੱਠਾ ਹੋਇਆ, ਚਾਹੇ ਉਹ ਨਗਰਾਂ ਤੋਂ ਆਈ ਹੋਈ ਸਾਧ ਸੰਗਤ ਜੀ, ਮੈਂ ਆਪ ਸਭ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਵਿੱਚ ਬਾਪੂ ਤਰਸੇਮ ਸਿੰਘ ਜੀ, ਪਿਤਾ ਭਾਈ ਅਮ੍ਰਿਤਪਾਲ ਸਿੰਘ ਜੀ, ਐਮਪੀ ਖਡੂਰ ਸਾਹਿਬ, ਉਹ ਆਏ ਨੇ। ਅਸੀਂ ਤੁਹਾਨੂੰ ਅੱਜ ਕੁਝ ਬੇਨਤੀਆਂ ਕਰਨ ਆਏ ਹਾਂ, ਕਿਉਂਕਿ ਜਦੋਂ ਤੁਸੀਂ ਇੱਥੇ ਕਮੇਟੀ ਸੰਗਠਨ ਕੀਤੀ ਸੀ, ਉਸ ਵੇਲੇ ਬਾਪੂ ਜੀ ਹੁਣੀ ਤੇ ਆਏ ਸੀ, ਪਰ ਮੈਂ ਨਹੀਂ ਸੀ ਉਸ ਵੇਲੇ, ਮੈਂ ਇੱਥੇ ਨਹੀਂ ਸੀਗਾ, ਆ ਨਹੀਂ ਸੀ ਸਕਿਆ। ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਅੱਜ ਸਾਰੇ ਵੀਰ ਇਸ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਬੜੀ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਹੋ। ਸੋ ਸਾਡੇ ਨਾਲ ਸਰਦਾਰ ਗੁਰਸੇਵਕ ਸਿੰਘ ਜੀ ਜਵਾਹਰਕੇ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਕੰਮ ਕੀਤਾ ਔਰ ਉਹਨਾਂ ਦਾ ਇੰਨਾ ਸ਼ਾਂਤ ਸੁਭਾਅ ਸੀ ਕਿ ਤੁਸੀਂ ਸਾਰੇ ਜਾਣਦੇ ਆ, ਉਹ ਬੜੇ ਸਹਿਜ ਵਿੱਚ ਰਹਿਣ ਵਾਲੇ ਸਿੰਘ ਆ ਔਰ ਉਹਨਾਂ ਦੀ ਸਿਹਤ ਪਿਛਲੇ 2 ਮਹੀਨੇ ਤੋਂ ਉਹ ਠੀਕ ਨਹੀਂ। ਮੈਂ ਇਸ ਗੁਰੂ ਘਰ ਖੜ੍ਹ ਕੇ ਤੁਹਾਡੀ ਸਾਰੀ ਸੰਗਤ ਦੇ ਵਿੱਚ ਉਹਨਾਂ ਦੀ ਸਿਹਤ ਠੀਕ ਹੋਣ ਦੇ ਲਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਅਰਦਾਸ ਕਰਦਾ ਕਿ ਉਹ ਛੇਤੀ ਤੰਦਰੁਸਤ ਹੋਣ ਤੇ ਆਪਣੇ ਵਿੱਚ ਸਾਰਿਆਂ ਦੇ ਆਉਣ। ਵੀਰੋ, ਅੱਜ ਅਸੀਂ ਤੁਹਾਡੇ ਕੋਲ ਆਏ ਆ ਕਿ ਆਪਾਂ ਆਪਣੀਆਂ ਕਮੇਟੀਆਂ ਨੂੰ ਔਰ ਸੰਗਤ ਨੂੰ ਮਿਲੀਏ ਔਰ ਆਪਣਾ ਤਾਲਮੇਲ ਵਧਾਈਏ ਪਹਿਲਾਂ ਨਾਲੋਂ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਦੋ ਗੱਲਾਂ ਸਮਝਣੀਆਂ ਪੈਣੀਆਂ ਕਿ ਆਪਾਂ ਇਸ ਪਾਰਟੀ ਦਾ ਨਾਂ ਅਕਾਲੀ ਦਲ ਵਾਰਸ ਪੰਜਾਬ ਦੇ ਕਿਉਂ ਰੱਖਿਆ। ਅਕਾਲੀ ਦਲ ਸਾਡੀ 100 ਸਾਲ ਤੋਂ ਉੱਪਰ ਪੁਰਾਣੀ ਪਾਰਟੀ ਹੈ, ਪਰ ਉਸ ਅਕਾਲੀ ਦਲ ਤੇ, ਜਿਸ ਅਕਾਲੀ ਦਲ ਨੇ ਪੰਥ ਤੇ ਪੰਜਾਬ ਦੇ ਲਈ ਬਹੁਤ ਕੁਝ ਕੀਤਾ ਸੀ, ਪਰ ਪਿਛਲੇ 25-30 ਸਾਲ ਤੋਂ ਜਿਸ ਧਿਰ ਦਾ ਕਬਜ਼ਾ ਅਕਾਲੀ ਦਲ ਤੇ ਹੋ ਗਿਆ, ਉਹਨੇ ਪੰਜਾਬ ਤੇ ਪੰਥ ਦੀ ਸਾਰੀ ਗੱਲ ਨੂੰ ਤਿਲਾਂਜਲੀ ਦੇ ਦਿੱਤੀ। ਸੋ ਉਸ ਪਾਰਟੀ ਦਾ ਨਾਂ ਜਿਹੜਾ ਆਪਾਂ ਅਕਾਲੀ ਦਲ ਵਾਰਸ ਪੰਜਾਬ ਦੇ ਰੱਖਿਆ, ਉਹ ਅਸੀਂ ਅਕਾਲੀ ਦਲ ਸਾਡੀ ਬਜ਼ੁਰਗਾਂ ਦੀ ਪਾਰਟੀ ਆ, ਉਹਨੂੰ ਅਸੀਂ ਛੱਡ ਨਹੀਂ ਸਕਦੇ। ਤੇ ਵਾਰਸ ਪੰਜਾਬ ਦੇ ਇਸ ਕਰਕੇ ਰੱਖਿਆ ਕਿ ਤੁਹਾਨੂੰ ਪਤਾ ਲੱਗੇ ਕਿ ਇਸ ਪੰਜਾਬ ਦੇ ਵਾਰਸ ਕੌਣ ਨੇ। ਸੋ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਾਂ ਸਾਰਿਆਂ ਨੇ ਆਪਣੇ ਮਨਾਂ ਦੇ ਵਿੱਚ ਇੱਕ ਭਾਵਨਾ ਰੱਖਣੀ ਆ ਕਿ ਇਹ ਜਿਹੜਾ ਪੰਜਾਬ ਆ, ਇਹ ਤੁਹਾਡਾ ਤੇ ਆਪਣਾ ਸਾਰਿਆਂ ਦਾ ਹੈ, ਆਪਾਂ ਇਹਦੇ ਵਾਰਸ ਆ। ਸੋ ਅਸੀਂ ਇਹਨੂੰ ਇੱਥੇ ਗੰਧਲਾ ਨਹੀਂ ਹੋਣ ਦੇਣਾ। ਅਸੀਂ ਇੱਥੇ ਆਪਣੀ ਕੌਮ ਦੀ, ਪੰਥ ਦੀ ਗੱਲ ਕਰਨੀ ਹੈ ਤੇ ਬਾਕੀ ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਸੋ ਦੂਸਰੇ ਪਾਸੇ ਆਪਣੇ ਬੋਰਡਾਂ ਦੇ ਉੱਤੇ ਇੱਕ ਨਾਅਰਾ ਲਿਖਿਆ ਹੁੰਦਾ ਕਿ ਪੰਥ ਬਚਾਓ ਤੇ ਪੰਜਾਬ ਬਚਾਓ, ਉਹਦਾ ਵੀ ਕੋਈ ਅਰਥ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਸਾਡੀ ਕੌਮ ਦੇ ਕੋਲ, ਅਸੀਂ ਇੱਕ ਵੱਖਰੀ ਕੌਮ ਆ, ਸਾਡੇ ਕੋਲ ਪੰਜਾਬ ਇੱਕ ਸਿੱਖਾਂ ਦੀ ਇਹ ਧਰਤੀ ਆ, ਔਰ ਦੂਸਰੇ ਪਾਸੇ ਅਸੀਂ ਇਸ ਧਰਤੀ ਨੂੰ ਨਾ ਕਿਤੇ ਛੱਡ ਕੇ ਵਿਦੇਸ਼ਾਂ ਵਿੱਚ ਭੱਜ ਸਕਦੇ ਆ। ਆਖਰ ਇਹ ਸਾਡੀ ਧਰਤੀ ਹੈ, ਸਾਡੀ ਜੰਮਣ ਭੌਂ ਆ, ਆਖਰ ਸਾਡੀਆਂ ਜੜ੍ਹਾਂ ਇੱਥੇ ਆ ਤੇ ਆਪਾਂ ਸਾਰਿਆਂ ਨੇ ਇੱਥੇ ਹੀ ਰਹਿਣਾ। ਸੋ ਉਹਦੇ ਨਾਲ ਜਿਹੜੀ ਪੰਥ ਦੀ ਗੱਲ ਆ, ਉਹ ਅਸੀਂ ਆਪਣੀ ਇਸ ਧਰਤੀ ਦੇ ਉੱਤੇ ਜਿੰਦਾ ਰੱਖਣੀ ਆ ਔਰ ਉਹਦੇ ਨਾਲ ਨਾਲ ਪੰਜਾਬ ਦੀ ਗੱਲ ਵੀ ਰੱਖਣੀ ਆ, ਕਿਉਂਕਿ ਪੰਜਾਬ ਸਾਡੀ ਇਹ ਧਰਤੀ ਹੈ। ਇਹਨਾਂ ਦੋਹਾਂ ਦਾ ਇੱਕ ਬੜਾ ਵੱਡਾ ਸੁਮੇਲ ਹੈ। ਇਹਦੇ ਵਿੱਚੋਂ ਜੇ ਇੱਕ ਚੀਜ਼ ਵੀ ਮਨਫੀ ਹੋ ਗਈ, ਮਾਈਨਸ ਹੋ ਗਈ, ਤੇ ਸਾਰਾ ਕੁਝ ਹਿੱਲ ਜਾਣਾ ਆ। ਸੋ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਅਸੀਂ ਪੰਥ ਦੀ ਗੱਲ ਵੀ ਕਰਨੀ ਆ, ਅਸੀਂ ਪੰਜਾਬ ਦੀ ਗੱਲ ਵੀ ਕਰਨੀ ਆ ਔਰ ਪੰਜਾਬ ਦੇ ਵਿੱਚ ਰਹਿਣ ਵਾਲੇ ਸਾਰੇ ਪੰਜਾਬੀਆਂ ਦੀ, ਸਾਰੇ ਧਰਮਾਂ ਦੀ ਗੱਲ ਵੀ ਕਰਨੀ ਆ, ਤਾਂ ਕਿ ਇਹ ਸਾਡਾ ਜਿਹੜਾ ਖਿੱਤਾ ਹੈ, ਇਹਨੂੰ ਅਸੀਂ ਪੂਰੀ ਦੁਨੀਆ ਨਾਲੋਂ ਇੱਕ ਵੱਖਰਾ ਖਿੱਤਾ ਦੇਖਣਾ ਚਾਹੁੰਦੇ ਹਾਂ। ਸੋ ਸਮੇਂ ਦੀਆਂ ਸਰਕਾਰਾਂ ਨੇ ਇਸ ਪੰਜਾਬ ਨੂੰ ਤੇ ਪੰਥ ਨੂੰ ਉਜਾੜਨ ਦੇ ਲਈ ਬੜਾ ਕੁਝ ਕੀਤਾ। 1947 ਵੇਲੇ ਜਦੋਂ ਇਹ ਦੇਸ਼ ਆਜ਼ਾਦ ਹੋਇਆ ਤੇ ਆਪਾਂ ਸਾਰਿਆਂ ਨੇ ਆਪਣੀ ਕਿਸਮਤ ਇੱਕ ਭਾਰਤ ਦੇ ਨਾਲ ਜੋੜ ਕੇ ਆਪਾਂ ਕਿਹਾ ਕਿ ਅਸੀਂ ਭਾਰਤ ਦੇ ਨਾਲ ਰਹਿਣਾ। ਪਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਜੇ ਪੰਜਾਬ ਨੇ ਪੰਜਾਬੀ ਸੂਬਾ ਲੈਣਾ ਸੀ ਤਾਂ ਵੀ ਐਜੀਟੇਸ਼ਨਾਂ ਕਰਨੀਆਂ ਪਈਆਂ। ਜੇ ਪੰਜਾਬ ਨੇ ਕਿਤੇ ਅਨੰਦਪੁਰ ਦੇ ਮਤੇ ਦੀ ਗੱਲ ਕਰਕੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਤੇ ਤਾਂ ਵੀ ਸਾਨੂੰ ਐਜੀਟੇਸ਼ਨਾਂ ਕਰਕੇ ਜੇਲ੍ਹਾਂ ਭਰਨੀਆਂ ਪਈਆਂ ਤੇ ਅਸੀਂ ਆਪਣੀ ਬਹੁਤ ਸਾਰੀ ਨੌਜਵਾਨੀ ਨੂੰ ਇਸ ਧਰਤੀ ਦੇ ਉੱਤੇ ਇਸ ਸਰਕਾਰ ਦੀ ਮਾੜੀ ਅੱਖ ਦਾ ਕਰਕੇ ਅਸੀਂ ਆਪਣੇ ਕੋਲੋਂ ਗਵਾ ਲਿਆ, ਉਹ ਸਾਡੇ ਕੋਲੋਂ ਤਸ਼ੱਦਦ ਕਰਕੇ ਉਹ ਖੋਹ ਕੇ ਲੈ ਗਏ। ਸੋ ਸਾਨੂੰ ਇਹ ਗੱਲ ਸਮਝਣੀ ਪੈਣੀ ਆ, ਜਿਹੜੀ ਆਪਾਂ ਅੱਜ ਕਹਿੰਦੇ ਆ ਕਿ ਇਹ ਸਾਡੇ ਨਾਲ ਅੱਜ ਇਦਾਂ ਹੋ ਰਹੀ ਆ, ਇਹ ਪਿਛਲੇ 80 ਸਾਲਾਂ ਤੋਂ ਹੋ ਰਹੀ ਆ। ਪਰ ਸਾਡੇ ਕੋਲੋਂ ਗਲਤੀ ਕੀ ਹੋ ਰਹੀ ਆ ਕਿ ਆਪਾਂ ਪੰਜਾਬ ਦੇ ਨਾਲ, ਪੰਜਾਬ ਦੇ ਵਿੱਚ ਇਸ 80 ਸਾਲ ਦੇ ਵਿੱਚ 16 ਵਾਰ ਤਕਰੀਬਨ ਸਰਕਾਰਾਂ ਬਣਾਈਆਂ। ਉਹ ਜਿਹੜੀਆਂ ਸਰਕਾਰਾਂ ਬਣਾਈਆਂ, ਉਹਦੇ ਵਿੱਚ ਅਕਾਲੀ ਦਲ ਦੀ ਜਿਹੜੀ ਪਹਿਲੀ ਸੁਹਿਰਦ ਪੀੜ੍ਹੀਆਂ ਦੀ ਲੀਡਰਸ਼ਿਪ ਸੀ, ਉਹ ਪੰਥ ਦੀ ਗੱਲ ਕਰਦੀ ਰਹੀ, ਪੰਜਾਬ ਦੀ ਗੱਲ ਕਰਦੀ ਰਹੀ। ਉਹ ਬੜੀ ਤਕੜੀ ਹੋ ਕੇ ਸਾਡੀ ਜਿਹੜੀ ਪੰਜਾਬ ਤੇ ਪੰਥ ਦੀ ਗੱਲ ਸੀ ਨੂੰ ਅੱਗੇ ਵਧਾਉਂਦੀ ਰਹੀ। ਪਰ ਅੱਜ ਸਾਡੇ ਉੱਤੇ ਇਸ ਦੇਸ਼ ਦੇ ਹੁਕਮਰਾਨ ਇਹ ਚਾਹੁੰਦੇ ਨੇ ਕਿ ਜਾਂ ਤਾਂ ਇਸ ਪੰਜਾਬ ਦੀ ਧਰਤੀ ਤੇ ਕਾਂਗਰਸ ਰਾਜ ਕਰੇ, ਤੇ ਜੇ ਕਾਂਗਰਸ ਨੇ ਨਹੀਂ ਰਾਜ ਕਰਨਾ ਤੇ ਸਿੱਖਾਂ ਦੀ ਵੀ ਉਹ ਧਿਰ ਹੋਵੇ ਜਿਹੜੀ ਦਿੱਲੀ ਦੇ ਥੱਲੇ ਲੱਗ ਕੇ ਚੱਲੇ। ਸੋ ਸਾਨੂੰ ਇੱਕ ਮਾਨਸਿਕ ਤੌਰ ਤੇ ਸਾਨੂੰ ਇੰਨਾ ਕਮਜ਼ੋਰ ਕਰ ਦਿੱਤਾ ਗਿਆ ਕਿ ਅੱਜ ਕਿਸੇ ਨਾਲ ਗੱਲ ਕਰ ਲਓ, ਕਹਿੰਦੇ ਜੀ ਜੇ ਬੀਜੇਪੀ ਨਾਲ ਸਮਝੌਤਾ ਨਹੀਂ ਹੁੰਦਾ ਤੇ ਇੱਥੇ ਸਰਕਾਰ ਹੀ ਨਹੀਂ ਚੱਲ ਸਕਦੀ। ਸੋ ਮੈਂ ਤੁਹਾਨੂੰ ਉਹਦੀ ਇੱਕ ਮਿਸਾਲ ਦੇਣੀ ਚਾਹੁੰਦਾ ਕਿ ਆ ਜਿਹੜੀ ਪਾਰਲੀਮੈਂਟ ਦੀ ਚੋਣ ਲੰਘੀ ਹੈ, ਉਹਦੇ ਵਿੱਚ ਖਡੂਰ ਸਾਹਿਬ ਤੇ ਫਰੀਦਕੋਟ ਦੀ ਧਰਤੀ ਤੇ ਸਾਡੀਆਂ ਪੰਥਕ ਧਿਰਾਂ ਇਕੱਠੀਆਂ ਨਹੀਂ ਸੀ ਹੋਈਆਂ, ਇੱਥੇ ਪਾਰਟੀਆਂ ਇਕੱਠੀਆਂ ਨਹੀਂ ਸੀ ਹੋਈਆਂ। ਅੱਜ ਬੜੀ ਵਾਰੀ ਆਪਾਂ ਕਹਿੰਦੇ ਏਕਾ ਹੋਣਾ ਚਾਹੀਦਾ, ਪਰ ਉੱਥੇ ਪੰਥ ਤੇ ਪੰਜਾਬ ਇਕੱਠਾ ਹੋਇਆ ਸੀ ਉਹ ਦੋ ਸੀਟਾਂ ਤੇ। ਉਹ ਪੰਥ ਚਾਹੇ ਕਿਸੇ ਕਾਂਗਰਸੀ 'ਚ ਬੈਠਾ ਸੀ, ਉਹ ਵੀ ਇਕੱਠਾ ਹੋਇਆ, ਚਾਹੇ ਉਹ ਕਿਸੇ ਬੀਜੇਪੀ 'ਚ ਬੈਠਾ ਸੀ, ਉਹ ਵੀ ਇਕੱਠਾ ਹੋਇਆ, ਚਾਹੇ ਉਹ ਅਕਾਲੀ ਦਲ ਬਾਦਲ 'ਚ ਬੈਠਾ ਸੀ, ਉਹ ਵੀ ਇਕੱਠਾ ਹੋਇਆ। ਉਸ ਪੰਥ ਨੇ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਈ ਤੇ ਭਾਈ ਸਰਬਜੀਤ ਸਿੰਘ ਨੂੰ ਫਰੀਦਕੋਟ ਦੀ ਸੀਟ ਤੇ ਪਾਈ। ਸੋ ਉੱਥੇ ਸਾਨੂੰ ਕਿਸੇ ਨਾਲ ਸਮਝੌਤਾ ਤੇ ਨਹੀਂ ਕਰਨਾ ਪਿਆ ਨਾ। ਸੋ ਅਸੀਂ ਜਿੰਨਾ ਚਿਰ ਆਪਣੀ ਤਾਕਤ ਨੂੰ ਨਹੀਂ ਪਛਾਣਦੇ, ਜਿੰਨਾ ਚਿਰ ਆਪਾਂ ਪੰਥ ਦਰਦੀ ਤੇ ਪੰਜਾਬ ਪ੍ਰਸਤ ਸਾਰੇ ਧਰਮਾਂ ਦੇ ਲੋਕ ਇਕੱਠੇ ਨਹੀਂ ਹੁੰਦੇ, ਓਨਾ ਚਿਰ ਇਸ ਪੰਜਾਬ ਦਾ ਕੁਝ ਨਹੀਂ ਬਣਨਾ ਵੀਰੋ। ਸੋ ਅਸੀਂ ਸਰਕਾਰਾਂ ਬਣਾ ਲਈਆਂ, ਸਰਕਾਰਾਂ ਬਣੀਆਂ, ਪਰ ਉਹ ਇੱਕ ਬਿਜ਼ਨਸਮੈਨ ਤਾਂ ਬਹੁਤ ਵਧੀਆ ਹੋਏ, ਆਪਣੇ ਪਰਿਵਾਰਾਂ ਲਈ ਬਿਜ਼ਨਸ ਕਰਕੇ ਪੈਸਾ ਇਕੱਠਾ ਕਰਕੇ ਲੈ ਗਏ, ਪਰ ਉਹ ਪੰਥ ਪ੍ਰਸਤ ਤੇ ਪੰਜਾਬ ਪ੍ਰਸਤ ਨਹੀਂ ਹੋਈਆਂ। ਸੋ ਅੱਜ ਸਾਨੂੰ ਕੀ ਸੋਚਣ ਦੀ ਲੋੜ ਆ, ਆਪਾਂ ਕਿਉਂ ਇੱਥੇ ਇਕੱਠੇ ਬੈਠੇ ਆ, ਇਹਦੇ ਉੱਤੇ ਸੋਚ ਕੇ ਜਾਣੀ ਆਪਾਂ ਕੋਈ ਗੱਲ। ਅੱਜ ਵੀ ਮਸਲਾ ਇੱਥੇ ਖੜਾ ਕੱਲੀ ਸਰਕਾਰ ਬਣਾਉਣ ਦਾ ਤੇ ਕੱਲੇ MLA ਬਣਾਉਣ ਦੀ ਗੱਲ ਨਹੀਂ। ਸਾਨੂੰ ਇੱਕ ਸਿਧਾਂਤਕ ਰਾਜਨੀਤੀ ਖੜੀ ਕਰਨੀ ਪੈਣੀ ਆ, ਜਿਸ ਰਾਜਨੀਤੀ ਦੇ ਵਿੱਚ ਪੰਥ ਤੇ ਪੰਜਾਬ ਦੀ ਗੱਲ ਚੱਲਦੀ ਹੋਵੇ। ਜਿੰਨਾ ਚਿਰ ਉਹ ਨਾ ਚੱਲੀ, ਆਪਾਂ ਅੱਜ ਵੀ ਖੁਆਰ ਹੋਣਾ, ਕੱਲ ਨੂੰ ਵੀ ਹੋਣਾ। ਸੋ ਆਪਾਂ ਪੰਜਾਬ ਦੇ ਲੋਕਾਂ ਨੇ ਸਾਰੇ ਧਰਮਾਂ ਦੀ ਸੰਗਤ ਨੂੰ ਨਾਲ ਲੈ ਕੇ ਆਪਾਂ ਆਪਣੀ ਰਣਨੀਤੀ 5 ਸਾਲ, 10 ਸਾਲ, 20 ਸਾਲ ਦੀ ਬਣਾਉਣੀ ਆ, ਤਾਂ ਕਿ ਆਪਾਂ ਲੰਬੀਆਂ ਆਪਣੀਆਂ ਜਿਹੜੀਆਂ ਪਲਾਂਘਾਂ ਪੱਟ ਕੇ ਅੱਗੇ ਤੁਰੀਏ। ਭਾਈ ਅੰਮ੍ਰਿਤਪਾਲ ਸਿੰਘ ਦਾ ਇਹਨਾਂ ਸਰਕਾਰਾਂ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਹੈਗਾ। ਉਹਨੂੰ ਕਿਉਂ NSA ਲਾ ਕੇ ਜੇਲ੍ਹ ਵਿੱਚ ਡੱਕਿਆ ਹੋਇਆ, ਗੱਲ ਸਮਝਣ ਵਾਲੀ ਇਹ ਆ। ਉਹ ਕਹਿੰਦੇ ਨੇ ਕਿ ਪੰਜਾਬ 'ਚ ਰਾਜ ਕਰਨ ਅਕਾਲੀ ਦਲ ਬਾਦਲ ਵਰਗੇ ਲੋਕ, ਪੰਜਾਬ ਦੇ ਵਿੱਚ ਉਹ ਵਿਚਾਰਵਾਨ ਲੋਕ ਨਾ ਰਾਜ ਕਰਨ, ਜਿਨ੍ਹਾਂ ਲੋਕਾਂ ਦੇ ਕੋਲ ਇੱਕ ਵਿਚਾਰ ਹੋਵੇ, ਜਿਨ੍ਹਾਂ ਦੇ ਕੋਲ ਆਉਣ ਵਾਲਾ ਇਸ ਪੰਥ ਲਈ ਤੇ ਪੰਜਾਬ ਲਈ ਕੋਈ ਵਿਜ਼ਨ ਹੋਵੇ। ਉਹ ਤੁਹਾਡੇ ਕੋਲ ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ 6 ਮਹੀਨੇ ਇਸ ਧਰਤੀ ਦੇ ਉੱਤੇ ਰਹਿ ਕੇ ਪੰਜਾਬ ਦੇ ਲੋਕਾਂ ਨੂੰ ਇੱਕ ਇੱਕ ਗੱਲ ਕਲੀਅਰ ਕੀਤੀ ਕਿ ਤੁਸੀਂ ਅੱਜ ਕਿੱਥੇ ਖੜੇ ਆ, ਤੁਹਾਨੂੰ ਕੀ ਕਰਨਾ ਪੈਣਾ। ਇਹ ਸਰਕਾਰਾਂ ਨੇ ਉਹਨਾਂ ਦੇ ਕੋਲ ਬੜੇ ਵੱਡੇ ਵੱਡੇ ਆਪਣੀਆਂ ਏਜੰਸੀਆਂ ਦੇ ਬੰਦੇ ਭੇਜੇ ਸਵਾਲ ਜਵਾਬ ਕਰਨ ਲਈ, ਪਰ ਉਹਨਾਂ ਨੇ ਬਾ ਦਲੀਲ, ਬਾਖੂਬੀ ਦੇ ਨਾਲ ਉਹਨਾਂ ਨੂੰ ਇੱਕ ਇੱਕ ਗੱਲ ਦਾ ਜਵਾਬ ਦਿੱਤਾ ਕਿ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ, ਇਸ ਪੰਜਾਬ ਨੂੰ ਅਸੀਂ ਕਿੱਦਾਂ ਸਿਰਜਣਾ। ਸੋ ਤੁਹਾਨੂੰ ਅੱਜ ਬੇਨਤੀ ਕਰਨ ਆਏ ਆ ਵੀਰੋ, ਇਹ ਜਿਹੜਾ ਕੰਮ ਆ, ਕੋਈ ਗੱਲ ਨਹੀਂ, ਭਾਈ ਅੰਮ੍ਰਿਤਪਾਲ ਨੂੰ ਇਹਨਾਂ ਨੇ ਉਹਨਾਂ ਦੇ ਵਿਚਾਰਾਂ ਨੂੰ ਜੇਲ੍ਹ ਵਿੱਚ ਦੇ ਕੇ ਅੱਜ ਡੱਕਿਆ ਹੋਇਆ, ਬੰਦ ਕੀਤਾ ਹੋਇਆ। ਕੋਈ ਨਹੀਂ, ਤੁਸੀਂ ਸਾਰੇ ਬਾਹਰ ਬੈਠੇ ਹੋ, ਤੁਸੀਂ ਇਸ ਪੰਜਾਬ ਦੇ ਵਾਰਸ ਬਣ ਕੇ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਬਾਹਾਂ ਬਣ ਕੇ ਆਪਾਂ ਸਾਰਿਆਂ ਨੇ ਕੰਮ ਕਰਨਾ। ਸੋ ਤੁਸੀਂ ਬਿਲਕੁਲ ਨਾ ਸੋਚਿਓ ਕਿ ਤੁਹਾਡੀਆਂ ਪੰਜ ਮੈਂਬਰੀਆਂ ਤੇ ਕੱਲੀਆਂ ਬਲਾਕ ਕਮੇਟੀਆਂ ਦੇ ਜਿਹੜੇ ਮੈਂਬਰ ਉਹਨਾਂ ਦੀ ਕੱਲੀ ਜ਼ਿੰਮੇਵਾਰੀ ਆ। ਇਹ ਜ਼ਿੰਮੇਵਾਰੀ ਤੁਹਾਡੇ ਸਾਰਿਆਂ ਦੇ ਮੋਢਿਆਂ ਤੇ ਆ। ਸੋ ਪਾਰਟੀਆਂ ਨੂੰ ਚਲਾਉਣ ਲਈ ਪਾਰਟੀਆਂ ਹਮੇਸ਼ਾ ਪਿੰਡ ਪੱਧਰ ਤੱਕ ਸਾਨੂੰ ਇੱਕ ਸੰਗਠਨ ਬਣਾਉਣੇ ਪੈਂਦੇ ਹੁੰਦੇ ਨੇ। ਸੋ ਬੱਲੋ ਸਾਹਿਬ ਨੇ ਤੁਹਾਨੂੰ ਦੱਸੀ ਆ ਕਿ ਆਪਾਂ ਪੰਜਾਬ ਦੇ ਜਿੰਨੇ 13,000 ਪਿੰਡ ਨੇ, ਹਰ ਪਿੰਡ ਵਿੱਚ ਘੱਟੋ ਘੱਟ ਪੰਜ ਪੰਜ ਮੈਂਬਰੀਆਂ ਕਮੇਟੀਆਂ ਤੇ ਉਸ ਤੋਂ ਵੱਧ ਚਾਹੇ 11 ਬਣਾ ਲਿਓ, ਚਾਹੇ 21 ਬਣਾ ਲਿਓ, ਤੁਹਾਡੇ ਤੇ ਡਿਪੈਂਡ ਹੋਣਾ। ਸੋ ਹਰ ਪਿੰਡ ਵਿੱਚ ਆਪਾਂ ਆਪਣੇ ਸਿਧਾਂਤ ਦੀ ਗੱਲ, ਆਪਣੀ ਜਿਹੜੀ ਵੱਖਰੀ ਗੱਲ ਲੈ ਕੇ ਚੱਲਣੀ ਚਾਹੁੰਦੇ ਆ ਸਰਬੱਤ ਦੇ ਭਲੇ ਦੀ, ਉਹਦੇ ਲਈ ਤੁਹਾਡੇ ਸੰਗਠਨ ਦੀ ਬਹੁਤ ਜ਼ਰੂਰਤ ਆ। ਸੋ ਅਸੀਂ ਅੱਜ ਤੁਹਾਨੂੰ ਦੋ ਸੁਨੇਹੇ ਦੇਣ ਆਏ ਆ। ਇੱਕ ਤੇ ਆਪਾਂ 9 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਬੜੀ ਵੱਡੀ ਇੱਕ ਕਾਨਫਰੰਸ ਕਰਨ ਜਾ ਰਹੇ ਹਾਂ। ਉਸ ਕਾਨਫਰੰਸ ਦਾ ਨਾਂ ਰੱਖਿਆ ਬੰਦੀ ਸਿੰਘ ਰਿਹਾ ਕਰੋ। ਉਹ ਜਿਹੜੇ ਬੰਦੀ ਸਿੰਘ 32-32 ਸਾਲ ਤੋਂ ਜੇਲ੍ਹਾਂ 'ਚ ਬੈਠੇ, ਅੱਜ ਸਾਡੇ ਤੇ ਵੀ ਲਾਹਨਤ ਆ, ਜੇ ਉਮਰ ਕੈਦ ਹੁੰਦੀ ਤੇ ਉਹ 14 ਸਾਲ ਦੀ ਹੁੰਦੀ ਆ, ਪਰ ਉਹਨਾਂ ਵੀਰਾਂ ਨੂੰ 32 ਸਾਲ ਇਸ ਕਰਕੇ ਬਿਠਾ ਕੇ ਰੱਖਿਆ ਕਿਉਂਕਿ ਉਹ ਸਿੱਖ ਧਰਮ ਦੇ ਨਾਲ ਉਹ ਰਿਲੇਟ ਰੱਖਦੇ ਸੀਗੇ। ਉਹਨਾਂ ਦਾ ਕਿਹੜਾ ਕਿਸੇ ਨਾਲ ਵੰਨ ਵੱਟੇ ਦਾ ਰੌਲਾ ਸੀਗਾ? ਉਹ ਵੀ ਸਾਡੀ ਖਾਤਰ ਜਿਹੋ ਜਿਹੇ ਉਦੋਂ ਹਾਲਾਤ ਸੀ, ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਸੋ ਅਸੀਂ ਆਪਾਂ ਸਾਰੇ ਰਲ ਕੇ ਉਦਣ ਨੂੰ, ਸਾਨੂੰ ਪਤਾ ਤੁਹਾਡਾ ਜ਼ਿਲ੍ਹਾ ਜਿਹੜਾ ਦੂਰ ਪੈਂਦਾ, ਪਰ ਫੇਰ ਵੀ ਕੋਸ਼ਿਸ਼ ਕਰਿਓ ਕਿ ਵੱਧ ਤੋਂ ਵੱਧ ਇੱਥੋਂ ਸੰਗਤ ਨੂੰ, ਜਿੱਥੇ ਅਸੀਂ ਵੀਰਾਂ ਨੂੰ ਲੈ ਕੇ ਆਉਣਾ, ਉੱਥੇ ਬੀਬੀਆਂ ਨੂੰ ਵੀ ਨਾਲ ਲੈ ਕੇ ਆਇਓ, ਤਾਂ ਕਿ ਆਪਾਂ ਸਰਕਾਰਾਂ ਨੂੰ ਦੱਸ ਸਕੀਏ ਕਿ ਉਹ ਬੰਦੀ ਸਿੰਘ ਇਕੱਲੇ ਨਹੀਂ ਆ, ਹਜ਼ਾਰਾਂ ਲੋਕ ਉਹਨਾਂ ਦੇ ਨਾਲ ਨੇ। ਸੋ ਦੂਸਰੀ ਗੱਲ, ਆਪਾਂ 10 ਤਰੀਕ ਤੋਂ ਬਾਅਦ ਅਸੀਂ ਇੱਥੇ ਦੀ ਜਿਹੜੀ ਤੁਹਾਡੀ ਕਮੇਟੀ ਹੈ, ਉਹਨਾਂ ਨੂੰ ਨਾਲ ਲੈ ਕੇ ਜਿਹੜੇ ਤੁਹਾਡੇ ਤਿੰਨ ਬੁਢਲਾਡਾ, ਮਾਨਸਾ ਤੇ ਸਰਦੂਲਗੜ੍ਹ ਜਿਹੜੀਆਂ ਹਲਕੇ ਨੇ, ਇੱਥੇ ਪਿੰਡ-ਪਿੰਡ ਪੱਧਰ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਹਰ ਪਿੰਡ ਵਿੱਚ ਪਹੁੰਚਣਾ, ਹਰ ਘਰ ਦੇ ਵਿੱਚ ਪਹੁੰਚਣਾ, ਉੱਥੇ ਜਾ ਕੇ ਆਪਾਂ ਆਪਣੀ ਗੱਲ ਰੱਖਣੀ ਆ। ਤੁਸੀਂ ਬਿਲਕੁਲ ਨਾ ਘਬਰਾਇਓ। ਜੇ ਕਿਸੇ ਪਿੰਡ ਵਿੱਚ ਤੁਹਾਨੂੰ ਗਿਆਂ ਨੂੰ ਇੱਕ ਵੀ ਮਰਜੀਵੜਾ ਮਿਲ ਗਿਆ ਜਿਹੜਾ ਪੰਥ ਤੇ ਪੰਜਾਬ ਨੂੰ ਬਚਾਉਣ ਵਾਲਾ ਹੋ ਗਿਆ, ਤੇ ਤੁਸੀਂ ਸਮਝ ਲਿਓ ਤੁਹਾਡੀ ਬੜੀ ਵੱਡੀ ਪ੍ਰਾਪਤੀ ਹੋਊਗੀ। ਸੋ ਆਪਾਂ ਜਿਸ ਦਿਨ ਤੁਰ ਪਏ, ਉਸ ਦਿਨ ਤੁਹਾਡੇ ਕਾਫਲੇ ਬਣ ਜਾਣੇ ਨੇ। ਪੰਜਾਬ ਦੇ ਲੋਕ ਸਮਝ ਗਏ ਨੇ ਕਿ ਪੰਜਾਬ ਨੂੰ ਦਿੱਲੀ ਤੋਂ ਚਲਾਉਣ ਵਾਲੀਆਂ ਪਾਰਟੀਆਂ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਹੋਵੇ, ਤੇ ਚਾਹੇ ਜਿਹੜੇ ਆਮ ਆਦਮੀ ਵਾਲੇ ਜਿਹੜੇ ਕਹਿੰਦੇ ਹੀ ਹੁਣ ਤਾਂ ਖਾਸ ਬਣੇ ਫਿਰਦੇ, ਚਾਹੇ ਇਹ ਹੋਣ। ਸੋ ਆਪਾਂ ਨੂੰ ਪੰਜਾਬ ਦੀ ਖੇਤਰੀ ਧਿਰ ਭਾਈ ਅਮ੍ਰਿਤਪਾਲ ਸਿੰਘ ਯੋਧੇ ਵਰਗੇ ਜਿਹੜੇ ਲੋਕ ਪੰਜਾਬ ਦੇ ਲਈ ਜਿਊ ਸਕਣ, ਪੰਜਾਬ ਨੂੰ ਅੱਗੇ ਵਧਾ ਸਕਣ, ਪੰਥ ਨੂੰ ਬਚਾ ਸਕਣ, ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕਣ, ਇੱਥੇ ਦੀ ਕਿਸਾਨੀ ਨੂੰ ਬਚਾ ਸਕਣ, ਇੱਥੇ ਦੇ ਵਪਾਰ ਨੂੰ ਬਚਾ ਸਕਣ, ਆਪਾਂ ਉਹਨਾਂ ਨੂੰ ਮੁੱਖ ਮੰਤਰੀ ਬਣਾਉਣ ਦਾ ਇੱਕ ਸੁਪਨਾ ਦੇਖਿਆ ਹੋਇਆ। ਉਹ ਸੁਪਨਾ ਵੀਰੋ ਤੁਸੀਂ ਪੂਰਾ ਕਰ ਸਕਦੇ ਆ, ਅਸੀਂ ਨਹੀਂ ਕਰ ਸਕਦੇ। ਅਸੀਂ ਅੱਜ ਕਿੰਨੇ ਚਿਰ ਬਾਅਦ ਤੁਹਾਡੇ ਕੋਲ ਆਏ ਹੋ, ਤੁਸੀਂ ਸਾਰੇ ਇੱਥੇ ਰਹਿੰਦੇ ਹੋ, ਤੁਸੀਂ ਆਪਸ ਵਿੱਚ ਰਲ ਮਿਲ ਕੇ ਸਹਿਜ ਦੇ ਨਾਲ ਕਦੀ ਘਬਰਾਇਆ ਨਾ ਕਰੋ ਇੱਕ ਦੂਸਰੇ ਨਾਲ। ਛੋਟੀਆਂ ਗੱਲਾਂ ਨੂੰ ਛੱਡ ਕੇ ਆਪਣੇ ਨਿਸ਼ਾਨੇ ਵੱਡੇ ਨੇ, ਉਹਨਾਂ ਦੀ ਪ੍ਰਾਪਤੀ ਲਈ ਅੱਗੇ ਵਧੀਏ ਆਪਾਂ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।